ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੇ ਬਾਰੇ 'ਚ। ਪ੍ਰਗਟ ਸਿੰਘ ਹੋਰਾਂ ਨੇ ਦਾਅਵਾ ਕੀਤਾ ਹੈ, ਆਪਾਂ ਸਾਰੇ ਜਾਣਦੇ ਹਾਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤੇ ਪ੍ਰਗਟ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਕੁਲਤਾਰ ਸੰਧਵਾਂ ਦਾ ਸਪੀਕਰ ਵਜੋਂ ਆਖਰੀ ਸੈਸ਼ਨ ਹੈ ਇਹ।
ਹਾਂ ਬਿਲਕੁਲ ਜੀ, Punjab ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ। ਇਹ ਬਜਟ ਸੈਸ਼ਨ ਜਿਵੇਂ ਕਿ ਆਸ ਸੀ ਉਵੇਂ ਹੰਗਾਮੇ ਭਰਪੂਰ ਵੀ ਆ। ਇਸ ਬਜਟ ਸੈਸ਼ਨ ਦੇ ਵਿੱਚ ਹੁਣ ਤੱਕ ਕਈ ਗੱਲਾਂ ਹੋਈਆਂ, ਕਈ ਹੋਣੀਆਂ ਬਾਕੀ ਆ। ਬਜਟ ਹਰੇ Punjab ਦਾ ਪੇਸ਼ ਹੋਣਾ, ਪਰ ਲੰਘੇ ਕੱਲ੍ਹ ਜਿਹੜੇ Punjab ਦੇ MLA ਨੇ ਪ੍ਰਗਟ ਸਿੰਘ jalandhar ਛਾਉਣੀ ਤੋਂ, ਉਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਜਿਹੜਾ ਇਹ ਸੈਸ਼ਨ ਆ ਨਾ, ਵਰਤਮਾਨ ਸੈਸ਼ਨ, ਇਹ ਕੁਲਤਾਰ ਸਿੰਘ ਸੰਧਵਾਂ ਦਾ ਬਤੌਰ ਸਪੀਕਰ ਆਖਰੀ ਸੈਸ਼ਨ ਆ। ਉਹਨਾਂ ਨੇ ਇਸ ਗੱਲ ਦਾ ਅੰਦਾਜ਼ਾ ਪੇਸ਼ ਕੀਤਾ, ਕਹਿੰਦੇ ਵੀ ਜਿਹੜਾ ਇਹ ਹੁਣ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਣ ਲੱਗਾ, ਉਹਦੇ ਵਿੱਚ ਛੁੱਟੀ ਸਪੀਕਰ ਦੇ ਅਹੁਦੇ ਤੋਂ ਕੁਲਤਾਰ ਸਿੰਘ ਸੰਧਵਾਂ ਦੀ ਵੀ ਹੋ ਰਹੀ ਆ ਤੇ ਆਸ ਉਹ ਕਹਿੰਦੇ ਵੀ ਇਸ ਗੱਲ ਦੀ ਵੀ ਇਹਨੇ ਕਿ ਮਾਈਨਿੰਗ ਮਿਨਿਸਟਰ ਦੀ ਵੀ ਛੁੱਟੀ ਹੋ ਜੇ, ਕਿਉਂਕਿ ਮਾਈਨਿੰਗ ਦੇ ਖੇਤਰ ਦੇ ਵਿੱਚ ਵੀ ਕੋਈ ਕੰਮ ਨਹੀਂ ਹੋਇਆ ਤੇ ਇੱਥੇ ਵੀ ਸਿਰਫ ਤੇ ਸਿਰਫ ਗਲਤ ਕੰਮ ਹੀ ਹੋਏ ਆ। ਉਹਨਾਂ ਨੇ ਆਪਦਾ ਅੰਦਾਜ਼ਾ ਪੇਸ਼ ਕੀਤਾ ਜਾਂ ਉਹਨਾਂ ਨੂੰ ਕੋਈ ਕਨਸੋ ਮਿਲੀ ਆ, ਇਹਦੇ ਬਾਰੇ ਤਾਂ ਹੁਣ ਆਉਂਦਾ ਸਮਾਂ ਦੱਸੂਗਾ ਵੀ ਜਦੋਂ ਵੀ ਬਦਲਾਅ ਹੋਇਆ, ਜੇ ਮੰਨ ਲਓ ਉਦੋਂ ਸਪੀਕਰ ਦੀ ਵੀ ਛੁੱਟੀ ਹੋਊਗੀ, ਜੇ ਉਦੋਂ ਮਾਈਨਿੰਗ ਮੰਤਰੀ ਦੀ ਵੀ ਛੁੱਟੀ ਹੋ ਗਈ, ਤਾਂ ਆਪਾਂ ਇਹ ਗੱਲ ਕਵਾਂਗੇ ਵੀ ਭਾਈ ਪ੍ਰਗਟ ਸਿੰਘ ਹੋਰਾਂ ਨੂੰ ਕੋਈ ਜਾਣਕਾਰੀ ਅੰਦਰੋਂ ਮਿਲੀ ਸੀ। ਤੇ ਜੇ ਮੰਨ ਲਓ ਨਾ ਹੋਈ ਤੇ ਫਿਰ ਆਪਾਂ ਇਹ ਗੱਲ ਕਵਾਂਗੇ ਵੀ ਭਾਈ ਉਹਨਾਂ ਦਾ ਤੁੱਕਾ ਹੀ ਸੀਗਾ, ਵੀ ਵੈਸੇ ਹੀ ਉਹਨਾਂ ਨੇ ਗੱਲ ਕਰਤੀ ਸੀਗੀ। ਸੋ ਇਹ ਵਕਤ ਦੱਸੂਗਾ ਵੀ ਭਾਈ ਕੀ ਬਣਦਾ। ਪਰ ਇਹ ਗੱਲ ਸੱਚੀ ਹੈ ਵੀ ਪ੍ਰਗਟ ਸਿੰਘ ਹੋਰੀ, ਸੁਖਪਾਲ ਸਿੰਘ ਖਹਿਰਾ ਹੋਰੀ ਤੇ ਕਈ ਕਾਂਗਰਸੀ ਇਸ ਗੱਲੋਂ ਤੰਗ ਆ ਵੀ ਭਾਈ ਸਾਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ, ਸਾਡੇ ਨਾਲ ਧੱਕਾ ਕੀਤਾ ਜਾਂਦਾ, ਸਾਡੇ ਨਾਲ ਜ਼ਿਆਦਤੀ ਕੀਤੀ ਜਾਂਦੀ ਹੈ, ਸਾਨੂੰ ਬੋਲਣ ਦਾ ਮੌਕਾ ਜਿਹੜਾ ਮਿਲਣਾ ਚਾਹੀਦਾ ਨਿਯਮਾਂ ਦੇ ਮੁਤਾਬਕ ਉਹ ਜਾਣਬੁੱਝ ਕੇ ਨਹੀਂ ਮਿਲਦਾ ਗਾ। ਸੋ ਉਹਨਾਂ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਇਸ ਗੱਲ ਦਾ ਨੁਕਤਾ ਚੁੱਕਿਆ ਗਿਆ। ਬਾਕੀ ਮੈਂ ਅੱਗੇ ਵੀ ਗੱਲ ਕਹੀ ਸੀ, ਇਸ ਬਜਟ ਸੈਸ਼ਨ ਦੇ ਵਿੱਚ ਜਿਹੜੀਆਂ ਦੋ ਤਿੰਨ ਗੱਲਾਂ ਸਭ ਤੋਂ ਵੱਧ ਮਹੱਤਵਪੂਰਨ ਰਹਿਣੀਆਂ, ਉਹ ਸਭ ਤੋਂ ਵੱਧ ਮਹੱਤਵਪੂਰਨ ਬਣੀਆਂ ਵੀ ਪਈਆਂ। ਉਹਦਾ ਕਾਰਨ ਇਹ ਆ ਵੀ ਇੱਕ ਤਾਂ ਇਹਦੇ ਵਿੱਚ ਵਿਸ਼ਾ ਇਹ ਆ ਵੀ ਭਾਈ ਕਿਸਾਨਾਂ ਦੇ ਨਾਲ ਜ਼ਿਆਦਤੀ ਕਿਉਂ ਹੋਈ ਆ, ਦੂਜਾ ਇਹਦੇ ਵਿੱਚ ਵਿਸ਼ਾ ਇਹੀ ਚੱਲੀ ਜਾਣਾ ਵੀ ਭਾਈ ਜਿਹੜੇ ਆਹ ਕਰਨਲ ਬਾਠ ਆ ਤੇ ਉਹਦਾ ਪਰਿਵਾਰ ਆ ਤੇ ਉਹਦੇ ਨਾਲ ਜ਼ਿਆਦਤੀ ਕਿਉਂ ਕੀਤੀ ਗਈ ਆ। ਸੋ ਇਹ ਮੁੱਦੇ ਪਹਿਲੇ ਦਿਨ ਤੋਂ ਉੱਠ ਰਹੇ ਆ ਤੇ ਇਹ ਮੁੱਦੇ ਆਖਰੀ ਦਿਨ ਤੋਂ ਉੱਠੇ ਰਹਿਣੇ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਮੁੱਦੇ ਤਾਂ ਜ਼ਰੂਰ ਇਹਨਾਂ ਦੇ ਉੱਪਰ ਰੌਲਾ ਪਊਗਾ। ਖੈਰ, ਉਧਰ ਦੂਸਰੇ ਬੰਨੇ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੀ ਖਬਰ ਆ ਰਹੀ ਹੈ, ਅਪ੍ਰੈਲ ਮਹੀਨੇ ਦੇ ਵਿੱਚ ਕਹਿੰਦੇ Punjab ਦੇ ਵਿੱਚ ਅੰਮ੍ਰਿਤਪਾਲ ਸਿੰਘ ਆ ਜਾਊਗਾ।
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਬਾਰੇ ਪਤਾ ਇਹ ਲੱਗਾ ਵੀ ਭਾਈ ਇਹ ਜਾਣਕਾਰੀ ਬੜੀ ਵੱਡੀ ਆ ਵੀ ਭਾਈ ਉਹਨੇ ਵਾਪਸ ਆ ਜਾਣਾ, ਉਹਨੂੰ Punjab ਦੇ ਵਿੱਚ ਕਹਿੰਦੇ ਜੀ ਸ਼ਿਫਟ ਕੀਤੇ ਜਾਣ ਦੀ ਪੂਰੀ ਪੂਰੀ ਤਿਆਰੀ ਹੈਗੀ ਆ। ਅੰਮ੍ਰਿਤਪਾਲ ਸਿੰਘ ਹੁਣ ਕਿੰਨੀ ਤਰੀਕ ਨੂੰ ਸ਼ਿਫਟ ਹੁੰਦਾ ਇਹਦੇ ਬਾਰੇ ਤਾਂ ਚਲੋ ਵਕਤ ਦਾ ਮੁਕੰਮਲ ਉਦੋਂ ਪਤਾ ਲੱਗੂਗਾ ਵੀ ਜਦੋਂ ਸ਼ਿਫਟ ਕਰ ਦਿੱਤਾ ਗਿਆ, ਪਰ ਇੰਨਾ ਜ਼ਰੂਰ ਜਾਣਕਾਰੀ ਮਿਲੀ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ Punjab ਦੇ ਵਿੱਚ ਸ਼ਿਫਟ ਕਰ ਦਿੱਤਾ ਜਾਣਾ ਅਪ੍ਰੈਲ ਦੇ ਤੀਜੇ ਜਾਂ ਚੌਥੇ ਹਫ਼ਤੇ ਦੇ ਵਿੱਚ, ਕਿਉਂਕਿ 22 ਅਪ੍ਰੈਲ ਨੂੰ ਅੰਮ੍ਰਿਤਪਾਲ ਸਿੰਘ ਦੀ NSA ਖਤਮ ਹੋ ਜਾਣੀ ਹੈ ਤੇ ਐਤਕੀ ਅੰਮ੍ਰਿਤਪਾਲ ਦੀ ਵੀ NSA ਦੇ ਵਿੱਚ ਵਾਧਾ ਨਹੀਂ ਕੀਤਾ ਗਿਆ, ਯਾਨੀ ਕਿ 22 ਅਪ੍ਰੈਲ ਨੂੰ NSA ਖਤਮ ਹੋ ਗਈ, ਭਾਵੇਂ 23 ਨੂੰ ਲਿਆਉਣ ਤੇ ਭਾਵੇਂ 26 ਨੂੰ ਲਿਆਉਣ, ਬਾਅਦ ਦੇ ਵਿੱਚ ਉਹਨੂੰ ਵੀ Punjab ਦੇ ਵਿੱਚ ਲਿਆਂਦਾ ਜਾਣਾ, ਜਿਵੇਂ ਕਿ ਉਹਦੇ 7 ਸਾਥੀ ਇੱਥੇ ਪਹਿਲਾਂ Punjab ਦੇ ਵਿੱਚ ਲਿਆਂਦੇ ਗਏ ਆ, ਇਹਨਾਂ ਸੱਤਾਂ ਦੇ ਉੱਤੇ ਵੀ NSA ਸੀ। ਸੋ ਅੰਮ੍ਰਿਤਪਾਲ ਸਿੰਘ ਹੋਰਾਂ ਨੇ Punjab ਦੇ ਵਿੱਚ ਜਦੋਂ ਆ ਗਏ ਤੇ ਉਸ ਤੋਂ ਬਾਅਦ ਸਭ ਦੇ ਆਪੋ ਆਪਣੇ ਵਿਚਾਰ ਆ। ਕੋਈ ਇਹ ਗੱਲ ਕਹਿਣਾ ਵੀ ਭਾਈ ਇਹ ਤਾਂ ਇੱਕ ਸਿਆਸੀ ਤਰੀਕੇ ਦੇ ਨਾਲ ਲਿਆਂਦੇ ਜਾ ਰਹੇ ਆ, ਇਹ ਤਾਂ ਜੀ Punjab ਦੀ ਸਿਆਸਤ ਦੇ ਵਿੱਚ ਇਹਨਾਂ ਨੂੰ ਸਰਗਰਮ ਕੀਤਾ ਜਾਊਗਾ, ਇਹ ਤਾਂ ਜੀ BJP ਦੇ ਵੱਲੋਂ ਹੁਣ ਇਹਨਾਂ ਨੂੰ ਮੂਹਰੇ ਕੀਤਾ ਜਾ ਰਿਹਾ। ਕੋਈ ਇਹ ਗੱਲ ਕਹਿੰਦਾ ਵੀ ਨਹੀਂ, ਇਹ ਪ੍ਰਕਿਰਿਆ ਦਾ ਹਿੱਸਾ ਹੈਗਾ, ਜਦੋਂ 2 ਸਾਲ NSA ਲੱਗ ਗਈ ਤੇ ਹੁਣ ਵਾਰ-ਵਾਰ ਉਹਨਾਂ ਨੂੰ ਉੱਥੇ ਥੋੜ੍ਹੀ ਰੱਖਿਆ ਜਾਣਾ। ਸੋ ਇਹ ਸਮਾਂ ਦੱਸੂਗਾ ਵੀ ਜੇ ਮੰਨ ਲਓ ਉਹਨਾਂ ਨੇ ਸਿਆਸੀ ਸਰਗਰਮੀ ਫੜਨੀ ਵੀ ਆ ਤਾਂ ਕੀ ਉਹ ਸਿਆਸੀ ਸਰਗਰਮੀ ਫੜ ਸਕਣਗੇ, ਕੀ ਉਹਨਾਂ ਦੇ ਵੱਲੋਂ ਕੁਝ ਕੀਤਾ ਜਾ ਸਕੂਗਾ ਆਉਂਦੇ ਸਮੇਂ ਦੇ ਵਿੱਚ, ਵੱਡੇ ਪੱਧਰ ਦੇ ਉੱਤੇ ਉਹ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਕਰਕੇ ਦਿਖਾਉਣਗੇ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਫਿਲਹਾਲ ਇਉਂ ਲੱਗਦਾ ਵੀ Punjab ਦੇ ਵਿੱਚ ਅਕਾਲੀ ਦਲ ਨੂੰ ਅਕਾਲੀ ਦਲ ਟੱਕਰ ਦਿਆ ਕਰੂ, ਕਿਉਂਕਿ ਇਹਨਾਂ ਦਾ ਵੀ ਅਕਾਲੀ ਦਲ ਆ, ਇਹਨਾਂ ਦਾ ਹੈਗਾ ਜੀ ਅਕਾਲੀ ਦਲ ਵਾਰਸ Punjab ਦੇ, ਇੱਕ ਸ਼੍ਰੋਮਣੀ ਅਕਾਲੀ ਦਲ ਆ, ਇੱਕ ਅਕਾਲੀ ਦਲ ਨਵਾਂ ਬਣਾਉਣ ਦੀ ਤਿਆਰੀ ਚੱਲ ਰਹੀ ਆ। ਸੋ ਇਸ ਤਰੀਕੇ ਦੇ ਵੇਰਵੇ ਹੈਗੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜਦੋਂ ਕਿਸਾਨੀ ਮੋਰਚਾ ਖੰਡਾਉਣ ਦੀ ਗੱਲ ਚੱਲੀ ਤੇ ਕਹਿੰਦੇ ਕਿ ਪੁਲਿਸ ਜਿਹੜੀ ਹੈ ਉਹਨੇ ਬੇਅਦਬੀ ਕੀਤੀ ਹੈ ਜੀ ਕਿਸਾਨੀ ਮੋਰਚਾ ਖੰਡਾਉਣ ਵੇਲੇ।
ਹਾਂ ਬਿਲਕੁਲ ਜੀ ਬਿਲਕੁਲ, ਪੁਲਿਸ ਨੇ ਬੇਅਦਬੀ ਕੀਤੀ ਹੈ ਕਿਸਾਨੀ ਮੋਰਚਾ ਖੰਡਾਉਣ ਦੇ ਮੌਕੇ ਪੁਲਿਸ ਦੇ ਵੱਲੋਂ ਬੇਅਦਬੀ ਕੀਤੀ ਗਈ ਹੈ ਜਦੋਂ ਉੱਥੇ ਉਹ ਕਿਸਾਨ ਬੈਠੇ ਸੀਗੇ ਤੇ ਇਹ ਕਿਸਾਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ। ਜਿਹੜੇ ਹੈਗੇ ਨੇ ਇਸ ਵੇਲੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਚਿੱਠੀ ਲਿਖੀ ਗਈ ਆ। ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਖਨੌਰੀ ਬਾਰਡਰ ਦੇ ਉੱਤੋਂ ਜਦੋਂ ਪਿਛਲੇ ਦਿਨੀ ਇੱਥੇ ਬਲਡੋਜ਼ਰ ਲਿਆ ਕੇ ਸਾਡਾ ਸਮਾਨ ਢਾਇਆ ਗਿਆ, ਸਾਡੇ ਸ਼ੈੱਡ ਪੱਟ ਦਿੱਤੇ ਗਏ ਆ, ਉਸ ਦਿਨ ਸਾਡੇ ਨਾਲ ਵਧੀਕੀ ਉਹ ਕਹਿੰਦੇ ਬਹੁਤ ਵੱਡੇ ਪੱਧਰ ਦੇ ਉੱਤੇ ਹੋਈ ਆ। ਉਹ ਵਧੀਕੀ ਕਿਵੇਂ ਹੋਈ ਆ? ਉਹ ਕਹਿੰਦੇ ਵੀ ਇੱਥੇ ਜਪਜੀ ਸਾਹਿਬ ਦੇ ਅਖੰਡ ਜਾਪ ਚੱਲ ਰਹੇ ਸੀ, ਜਿਨ੍ਹਾਂ ਦਾ ਹਰ ਰੋਜ਼ ਭੋਗ ਪਾਇਆ ਜਾਂਦਾ ਸੀ। ਉਹ ਕਹਿੰਦੇ ਵੀ ਉਸ ਦਿਨ ਵੀ ਇੱਥੇ ਮਰਿਆਦਾ ਦੇ ਮੁਤਾਬਕ ਇੱਥੇ ਅਖੰਡ ਜਾਪ ਚੱਲ ਰਹੇ ਸੀ, ਬੀਬੀ ਦਲਜੀਤ ਕੌਰ ਅਖੰਡ ਜਾਪ ਕਰ ਰਹੇ ਸੀਗੇ ਤੇ ਇੱਥੇ ਪੁਲਿਸ ਦੀਆਂ ਧਾੜਾਂ ਆਉਂਦੀਆਂ ਤੇ ਉਹਦੇ ਵਿੱਚ ਜਾਪ ਕਰਨ ਦੇ ਵਿੱਚ ਵਿਘਨ ਪਾਇਆ ਤੇ ਉਹਨਾਂ ਦੇ ਵੱਲੋਂ ਇੱਥੇ ਬਦਸਲੂਕੀ ਕੀਤੀ ਗਈ ਆ ਤੇ ਸਭ ਨੂੰ ਇੱਥੋਂ ਖਿੰਡਾ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਇਹ ਬੇਅਦਬੀ ਕੀਤੀ ਗਈ ਆ, ਇਹਨਾਂ ਅਫਸਰਾਂ ਦੇ ਉੱਤੇ, ਇਹਨਾਂ ਅਧਿਕਾਰੀਆਂ ਦੇ ਉੱਤੇ ਬਣਦੀ ਸਰਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਬੁਲਾਇਆ ਜਾਵੇ ਤਾਂ ਜੋ ਇਹ ਪਤਾ ਲੱਗੇ ਵੀ ਭਾਈ ਇਹ ਕਿਉਂ ਕੀਤਾ ਗਿਆ ਤੇ ਬੇਅਦਬੀ ਦੇ ਮਾਮਲੇ ਦੇ ਵਿੱਚ ਇਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ, ਪਰ ਟਹਿਣਾ ਸਾਹਿਬ, ਇਹ ਸਭ ਕੁਝ ਨੂੰ ਕਹਿੰਦੇ ਕਿ Punjab ਸਰਕਾਰ ਦੇ ਵੱਲੋਂ ਸ਼ੰਭੂ ਤੇ ਖਨੌਰੀ ਮੋਰਚਾ ਹਟਾਉਣ ਦੀ ਕਾਰਵਾਈ ਨੂੰ ਬਿਲਕੁਲ ਸਹੀ ਕਰਾਰ ਦਿੱਤਾ ਜਾ ਰਿਹਾ।
ਹਾਂ ਬਿਲਕੁਲ ਜੀ, ਇਹ ਹੁਣ ਵਿੱਚੋਂ ਬੜੀ ਖਬਰ ਨਿਕਲ ਕੇ ਸਾਹਮਣੇ ਆਈ ਆ ਵੀ ਸਰਕਾਰ ਤਾਂ ਇਹ ਗੱਲ ਕਹਿੰਦੀ ਆ ਵੀ ਇਹ ਕੁਝ ਕਰਨਾ ਸਾਡੇ ਲਈ ਬੜਾ ਜ਼ਰੂਰੀ ਹੋ ਗਿਆ ਸੀ। ਸਰਕਾਰ ਇਹ ਗੱਲ ਕਹਿੰਦੀ ਹੈ ਜੀ ਕਿ ਇਹ ਕੁਝ ਤਾਂ ਅਸੀਂ ਕੀਤਾ ਕਿਉਂਕਿ ਮਾਹੌਲ ਇੱਥੇ ਖਰਾਬ ਹੋ ਸਕਦਾ ਸੀ, ਕਿਉਂਕਿ ਇੱਥੇ ਹਿੰਸਾ ਫੈਲ ਸਕਦੀ ਸੀ, ਇੱਥੇ ਗਲਤ ਕੁਝ ਹੋ ਸਕਦਾ ਸੀ। ਇਹ ਹੈ ਤਾਂ ਚਲੋ ਡਰਾਮਾ ਹੀ ਆ, ਕੁਝ ਇੱਦਾਂ ਦਾ ਹੋਣ ਦੀ ਆਸ ਨਹੀਂ ਸੀ, ਪਰ ਹੁਣ ਜੋ ਇਹਨਾਂ ਨੇ ਹਲਫਨਾਮੇ ਦੇ ਵਿੱਚ ਦਾਖਲ ਕੀਤੀ ਗੱਲ, ਉਹ ਮੈਨੂੰ ਬੜੀ ਹੈਰਾਨੀਜਨਕ ਲੱਗੀ ਆ ਵੀ ਭਾਈ ਗੱਲ ਇਹ ਵੀ ਇਹਦਾ ਮਤਲਬ ਕੀ ਬਣਦਾ, ਉਹ ਵੀ ਇਸ ਮੋੜ ਦੇ ਉੱਤੇ ਕੀ ਮਤਲਬ ਬਣਦਾ, ਕਿਉਂਕਿ ਜਿਹੜਾ ਹਲਫਨਾਮਾ ਦਾਖਲ ਕੀਤਾ ਹੈਗਾ ਪਿਛਲੇ ਦਿਨੀਂ ਅਦਾਲਤ ਦੇ ਵਿੱਚ Punjab ਦੀ ਪੁਲਿਸ ਨੇ, ਜਿਹਦੇ ਵਿੱਚ ਇਹ ਗੱਲ ਕਹੀ ਸੀ ਵੀ ਡੱਲੇਵਾਲ ਨੂੰ ਤਾਂ ਗ੍ਰਿਫਤਾਰ ਕੀਤਾ ਹੀ ਨਹੀਂ ਗਾ, ਉਹ ਡੱਲੇਵਾਲ ਤਾਂ ਜੀ ਇਸ ਵੇਲੇ ਹਸਪਤਾਲ ਦੇ ਵਿੱਚ ਆ। ਉਹਦੇ ਵਿੱਚ ਕੁਝ ਕੁ ਹੋਰ ਜਾਣਕਾਰੀਆਂ ਸਾਹਮਣੇ ਆਈਆਂ ਵੀ ਇਹ ਵੀ ਵਿੱਚ ਉਹਦੇ ਗੱਲ ਕਹਿ ਦਿੱਤੀ ਗਈ ਆ ਕਿ ਸਾਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਸੀ ਕਿ Punjab ਦੇ ਵਿੱਚ ਜਿਹੜੇ ਕਿਸਾਨ ਆ Punjab ਦੇ, ਉਹ ਹਰਿਆਣੇ ਵਾਲਾ ਬਾਰਡਰ ਪਾਰ ਕਰਕੇ ਤੇ ਪਰਲੇ ਪਾਰ ਜਾਣ ਦੀ ਕੋਸ਼ਿਸ਼ ਕਰ ਸਕਦੇ ਆ, ਇਸ ਕਰਕੇ ਅਸੀਂ ਇਹਨਾਂ ਨੂੰ ਮਜਬੂਰੀ ਦੇ ਵਿੱਚ ਇਹਨਾਂ ਦਾ ਇਹ ਤਾਮਜਾਮ ਪੱਟਿਆ, ਨਹੀਂ ਤਾਂ ਇਹ ਉਧਰਲੇ ਪਾਸੇ ਜਾ ਸਕਦੇ ਸੀਗੇ। ਤੇ ਸਾਨੂੰ ਇਹ ਸੂਚਨਾ ਮਿਲੀ ਸੀ ਵੀ ਜਦੋਂ ਹੁਣ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਅੱਜ ਫੇਰ ਅਸਫਲ ਹੋ ਗਈ ਆ, ਤੇ ਫਿਰ ਉਸ ਤੋਂ ਬਾਅਦ ਕਿਸਾਨ ਗੁੱਸੇ ਦੇ ਵਿੱਚ ਪਰਲੇ ਪਾਰ ਜਾਣ ਦੀ ਕੋਸ਼ਿਸ਼ ਕਰ ਸਕਦੇ ਆ ਤੇ ਮਾਹੌਲ ਖਰਾਬ ਹੋ ਸਕਦਾ। ਸੋ ਇਸ ਕਰਕੇ ਉਹ ਕਹਿੰਦੇ ਜੀ ਅਸੀਂ ਇਹ ਸਾਰਾ ਕੁਝ ਕੀਤਾ। ਸੋ ਦੇਖੋ, ਨਾ ਤਾਂ ਕਿਸਾਨ 13 ਮਹੀਨਿਆਂ ਦੇ ਵਿੱਚ ਬਾਰਡਰ ਪਾਰ ਕਰਕੇ ਉਧਰ ਗਏ। ਕਿਸਾਨਾਂ ਨੂੰ ਤਾਂ ਇਹ ਗੱਲ ਕਹੀ ਗਈ ਸੀ ਵੀ ਤੁਸੀਂ ਭਾਈ ਪੈਦਲ ਆਓ, ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਾ ਆਓ, ਹੋਰ ਜਿਵੇਂ ਮਰਜ਼ੀ ਆਓ। ਤੇ ਜਦੋਂ ਉਹ ਪੈਦਲ ਵੀ ਜਾਣ ਲੱਗੇ ਤੇ ਕੁੱਟ ਉਹਨਾਂ ਨੇ ਫੇਰ ਪਾਈ ਆ, ਹਰਿਆਣੇ ਦੀ ਪੁਲਿਸ ਨੇ ਕੁੱਟ-ਕੁੱਟ ਕੇ ਉਹਨਾਂ ਨੂੰ ਫੇਰ ਭੇਜਤਾ ਵਾਪਸ। ਉਹ ਜਦੋਂ ਵੀ ਜਾਣ ਦੀ ਕੋਸ਼ਿਸ਼ ਕਰਦੇ ਸੀ ਤੇ ਉਹਨਾਂ ਦੇ ਨਾਲ ਆਹ ਕੁਝ ਹੁੰਦਾ ਸੀ। ਪਰ ਅੱਗੋਂ Punjab ਦੀ ਪੁਲਿਸ ਨੇ ਤਰਕ ਇਹ ਪੇਸ਼ ਕੀਤਾ ਅਦਾਲਤ ਦੇ ਵਿੱਚ ਵੀ ਭਾਈ ਅਸੀਂ ਇਹਨਾਂ ਨੂੰ ਖੰਡਾਇਆ ਕਿਉਂ ਆ, ਅਸੀਂ ਇਹ ਮੋਰਚਾ ਹਟਾਇਆ ਕਿਉਂ ਆ, ਕਿਉਂਕਿ ਸਾਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਸੀ ਵੀ ਭਾਈ ਇਹਨਾਂ ਨੇ ਉੱਧਰ ਚਲੇ ਜਾਣਾ। ਇਹਨਾਂ ਦੇ ਕੋਲੇ ਜਾਣਕਾਰੀ ਦੇ ਸਰੋਤ ਕੀ ਆ ਹੁਣ ਇਹ ਵੀ ਨਹੀਂ ਪਤਾ। ਇਹਨਾਂ ਨੇ ਤਾਂ ਇਹ ਗੱਲ ਕਹਿਤੀ ਵੀ ਖੁਫੀਆ ਜਾਣਕਾਰੀ ਦੇ ਆਧਾਰ ਦੇ ਉੱਤੇ ਅਸੀਂ ਇਹ ਕਾਰਵਾਈ ਕੀਤੀ ਆ, ਯਾਨੀ ਕਿ ਇਹ ਗੱਲ ਗੱਪ ਆ। ਹੁਣ ਕੱਲ੍ਹ ਇੱਕ ਨਵੀਂ ਗੱਲ ਸਾਹਮਣੇ ਆਈ, ਉਹ ਕਹਿੰਦੇ ਜੀ ਕਿ ਹੁਣ ਤੱਕ ਅਸੀਂ ਕਹਿੰਦੇ 100 ਤੇ ਖੁਣੀ 50 ਕਿਸਾਨ ਛੱਡਤੇ ਆ ਤੇ ਸਿਰਫ 18 ਕਿਸਾਨ ਆ ਜਿਹੜੇ ਉਹ ਇਸ ਵੇਲੇ ਪਟਿਆਲੇ ਵਾਲੀ ਜੇਲ੍ਹ ਦੇ ਵਿੱਚ ਬੰਦ ਆ। ਤੁਸੀਂ ਇਹ ਦੇਖੋ ਵੀ ਇਹ ਵੀ ਕੋਈ ਪ੍ਰਾਪਤੀ ਬਣਾ ਕੇ ਦੱਸੀ ਜਾ ਰਹੀ ਗੱਲ ਵੀ ਭਾਈ ਉੱਥੇ ਕਿੰਨੇ ਕਿਸਾਨ ਬੰਦ ਆ। ਤੁਸੀਂ ਗੱਲ ਇਹ ਆ ਵੀ ਫੜੇ ਹੀ ਕਿਉਂ ਕਿਸਾਨ, ਸਵਾਲ ਤਾਂ ਵੱਡਾ ਇਹ ਨਾ, ਤੁਸੀਂ ਕਿਸਾਨ ਫੜੇ ਹੀ ਕਿਉਂ? ਇਹ ਛੱਡੇ ਹਨ ਨਹੀਂ ਛੱਡੇ ਹਨ ਉਹ ਤਾਂ ਬਾਅਦ ਦੀ ਗੱਲ ਆ। ਤੁਸੀਂ ਕਿਸਾਨ ਫੜ ਕੇ ਸਾਬਤ ਕੀ ਕਰਨਾ ਚਾਹੁੰਦੇ ਹੋ, ਉਹਨਾਂ ਦਾ ਕਸੂਰ ਕੀ ਆ, ਇਹਦੇ ਵੱਲ ਗੌਰ ਨਹੀਂ ਕੀਤੀ ਜਾ ਰਹੀ। ਤੇ ਇਹ ਗੱਲ ਪ੍ਰਾਪਤੀ ਬਣਾ ਕੇ ਦੱਸੀ ਜਾ ਰਹੀ ਵੀ ਭਾਈ ਆਪਾਂ ਛੱਡ ਦਿੱਤੇ ਹਨ, ਆਪਾਂ ਛੱਡ ਰਹੇ ਹਾਂ, ਕੁਝ ਕੁ ਕਿਸਾਨ ਬਾਕੀ ਹਨ ਛੱਡਣ ਵਾਲੇ। ਹੁਣ ਆਹ ਗੱਲਾਂ ਕੀਤੀਆਂ ਜਾ ਰਹੀਆਂ ਜੀ।
ਜੀ, ਤੇ ਟਹਿਣਾ ਸਾਹਿਬ, ਕੁਝ ਇੱਕ Punjabi ਨੌਜਵਾਨਾਂ ਨੂੰ ਹਿਮਾਚਲ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਜੀ, ਇਹ ਕਿਉਂ?
ਦੇਖੋ, ਜਦੋਂ ਲੱਛਣ ਮਾੜੇ ਹੋਣਗੇ ਜੀ ਫਿਰ ਗ੍ਰਿਫਤਾਰ ਕਰਨਾ ਹੀ ਹੈ ਜੀ। ਇਹਦਾ ਮਤਲਬ ਇਹ ਨਹੀਂ ਕਿ ਪੰਜਾਬੀਆਂ ਦੇ ਨਾਲ ਵਧੀਕੀ ਹੁੰਦੀ ਹੈ। ਇਸ ਦਾ Punjabi ਬਿਨਾਂ ਗੱਲ ਸੁਣੇ, ਪੜ੍ਹੇ, ਪਰਖੇ ਤੇ ਆਪਦੀਆਂ ਗੱਲਾਂ ਛੱਡਣੀਆਂ ਸ਼ੁਰੂ ਕਰ ਦਿੰਦੇ ਆ। ਇਹ ਕੋਈ ਇੱਦਾਂ ਦਾ ਵੇਰਵਾ ਨਹੀਂ ਆ, ਪਰ ਜਿਹੜੀ ਜਾਣਕਾਰੀ ਆਈ ਆ ਹੁਣ ਇਹ ਆ ਕਿ ਜਿਹੜੇ Punjabi ਕੁਝ ਕੁ ਨੌਜਵਾਨ 20 20, 22 22, 23 23 ਸਾਲ ਦੇ ਆ, ਜਿਹੜੇ ਕਿ ਗਏ ਸੀਗੇ ਜੀ ਕੁੱਲੂ ਮਨਾਲੀ ਘੁੰਮਣ ਦੇ ਲਈ, ਉੱਥੇ ਜਾ ਕੇ ਇਹਨਾਂ ਦੇ ਵੱਲੋਂ ਹੋਟਲ ਦੇ ਵਿੱਚ, ਜਿਹੜੇ ਹੋਟਲ 'ਚ ਰੁਕੇ ਆ, ਉੱਥੇ ਬਦਸਲੂਕੀ ਕੀਤੀ ਗਈ ਆ, ਉੱਥੇ ਕਹਿੰਦੇ ਕੁੱਟਮਾਰ ਕੀਤੀ ਗਈ ਆ, ਉੱਥੇ ਹੋਟਲ ਦੇ ਮਾਲਕ ਦੇ ਨਾਲ ਜ਼ਿਆਦਤੀ ਕੀਤੀ ਗਈ ਆ। ਸੋ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪਤਾ ਲੱਗਾ ਵੀ ਭਾਈ ਇਹਨਾਂ ਨੇ ਕੋਈ ਕਾਰਵਾਈ ਹੋਈ ਆ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਇਹਨਾਂ ਨੇ ਭੰਨ ਤੋੜ ਕੀਤੀ ਆ ਭਾਂਡਿਆਂ ਟੀਂਡਿਆਂ ਦੀ। ਸੋ ਇਹਨਾਂ ਨੇ ਕਾਫੀ ਉੱਥੇ ਜਾ ਕੇ ਹੁੜਦੰਗ ਮਚਾਇਆ ਤੇ ਜਿਹਦੇ ਕਰਕੇ ਭਾਈ ਇਹਨਾਂ ਦੇ ਉੱਤੇ ਕਾਰਵਾਈ ਹੋਈ ਹੈ ਤੇ ਕਾਰਵਾਈ ਹੋਣੀ ਵੀ ਬਣਦੀ ਆ। ਮੈਂ ਕਦੇ ਕਦੇ ਪੰਜਾਬੀਆਂ ਦੇ ਉੱਤੇ ਹੈਰਾਨ ਹੁੰਦਾ ਵੀ ਉਹ ਨਾ ਅਕਸਰ ਇਹਨਾਂ ਗੱਲਾਂ ਨੂੰ ਸੁਣਨ ਤੋਂ ਬਾਅਦ ਕਹਿਣਗੇ, ਨਾ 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 ਨਾ, ਇਹ ਤਾਂ ਜੀ ਪੰਜਾਬੀਆਂ ਨਾਲ ਹਮੇਸ਼ਾ ਧੱਕਾ ਹੋਇਆ, ਪੰਜਾਬੀਆਂ ਨਾਲ ਹਮੇਸ਼ਾ ਧੋਖਾ ਹੋਇਆ, ਇਹ ਤਾਂ ਜਾਣਬੁੱਝ ਕੇ ਸਾਜ਼ਿਸ਼ ਕੀਤੀ ਜਾ ਰਹੀ ਆ, ਇਹ ਤਾਂ ਜੀ Punjabi ਬਦਨਾਮ ਕਰਨ ਦੀ ਕੋਸ਼ਿਸ਼ ਆ। ਕੋਈ ਇੱਦਾਂ ਦੀ ਗੱਲ ਨਹੀਂ, ਅਸੀਂ Punjabi ਸਣਕੀ ਜਿਹੇ ਬਣੀ ਜਾਂਦੇ ਹਾਂ, ਹੋਰ ਕੋਈ ਗੱਲ ਨਹੀਂ। ਜਿਹੜੀ ਗੱਲ ਹੈ ਉਹ ਤਾਂ ਮੰਨਣੀ ਪਊਗੀ ਵੀ ਭਾਈ ਸਾਡੇ ਬੰਦੇ ਵੀ ਕਈ ਥਾਵਾਂ ਤੇ ਖਰਾਬੀ ਕਰਦੇ ਆ। ਕਈ ਬੰਦੇ ਕਹਿਣਗੇ ਜੀ ਹੋਰ ਕਿਹੜਾ ਪੰਜਾਬੀਆਂ ਦੀ ਥਾਂ ਦੇ ਉੱਤੇ ਉਹ ਗਲਤ ਕੰਮ ਕਰਦਾ ਨਹੀਂ, ਹੋਰ ਵੀ ਕਰਦੇ ਹੋਣਗੇ, ਪਰ ਸਾਨੂੰ ਆਪਣੇ ਭਾਈਚਾਰੇ ਦੇ ਉੱਤੇ ਦੁੱਖ ਵੱਧ ਆ ਵੀ ਸਾਡਾ ਭਾਈਚਾਰਾ ਇੱਦਾਂ ਦਾ ਕੁਝ ਕਿਉਂ ਕਰਦਾ, ਸਾਡੇ ਭਾਈਚਾਰੇ ਨੂੰ ਇੱਦਾਂ ਦੀਆਂ ਹਰਕਤਾਂ ਕਰਨ ਦੀ ਕੀ ਲੋੜ ਆ, ਸਾਡੇ ਭਾਈਚਾਰੇ ਦੀ ਕੀ ਵੇਲਣੇ ਦੇ ਵਿੱਚ ਬਾਂਹ ਆਈ ਆ ਵੀ ਕਦੇ ਅਸੀਂ ਕਿਤੇ ਲੜ ਪਏ, ਕਦੇ ਅਸੀਂ ਕਿਤੇ ਲੜ ਪਏ। ਆਪਾਂ ਗਏ ਹਾਂ ਘੁੰਮਣ ਫਿਰਨ, ਆਪਾਂ ਨੂੰ ਉੱਥੇ ਆਪਦਾ ਘੁੰਮਣਾ ਫਿਰਨਾ ਚਾਹੀਦਾ, ਜੋ ਕੁਝ ਅਸੀਂ ਅਬਜ਼ਰਵ ਕਰ ਸਕਦੇ ਹਾਂ ਕਰਕੇ ਆਈਏ, ਪਰ ਆਪਾਂ ਪੁੱਠੇ ਪੰਗੇ ਲੈਣੇ ਹੁੰਦੇ ਆ ਤੇ ਆਪਾਂ ਇੱਥੇ ਵੀ ਕਿਹੜਾ ਹਟਦੇ, Punjab ਦੇ ਵਿੱਚ ਵੀ ਆਪਣੇ ਇਹੀ ਲੱਛਣ ਹੈ ਜੀ।
ਜੀ, ਬਿਲਕੁਲ ਸਹੀ ਕਿਹਾ। ਟਹਿਣਾ ਸਾਹਿਬ, ਯਸ਼ਵੰਤ ਵਰਮਾ ਜਿਹੜਾ ਕਿ ਨਾ ਇਸ ਵੇਲੇ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ, ਜਸਟਿਸ ਯਸ਼ਵੰਤ ਵਰਮਾ, ਉਹਨਾਂ ਦੇ ਘਰ ਕਹਿੰਦੇ ਕਿ ਸੁਪਰੀਮ ਕੋਰਟ ਦੀ ਟੀਮ ਪਹੁੰਚੀ ਹੈ ਜੀ।
ਹਾਂ ਬਿਲਕੁਲ ਜੀ, ਉਹਨਾਂ ਦੇ ਘਰ ਦੇ ਵਿੱਚ ਸੁਪਰੀਮ ਕੋਰਟ ਦੀ ਟੀਮ ਪਹੁੰਚੀ ਹੈ ਲੰਘੇ ਕੱਲ੍ਹ, ਤੇ ਸੁਪਰੀਮ ਕੋਰਟ ਦੇ ਵੱਲੋਂ 3 ਮੈਂਬਰੀ ਟੀਮ ਬਣਾਈ ਗਈ ਸੀ, ਜਿਹਦੇ ਵਿੱਚ Punjab ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਵੀ ਆ ਸ਼ੀਲ ਨਾਗੂ ਤੇ ਦੋ ਹੋਰ ਜਿਹੜੇ ਆ ਵੱਡੇ ਜੱਜ ਪਹੁੰਚੇ ਸੀਗੇ। ਉਹ ਦਿੱਲੀ ਵਾਲੇ ਘਰ ਦੇ ਵਿੱਚ ਪਹੁੰਚੇ ਤੇ 45 ਮਿੰਟ ਉਹਨਾਂ ਦੇ ਵੱਲੋਂ ਜਸਟਿਸ ਯਸ਼ਵੰਤ ਵਰਮਾ ਦੇ ਘਰ ਦੇ ਵਿੱਚ ਤੇ ਪੜਤਾਲ ਕੀਤੀ ਗਈ ਹੈ, ਛਾਣਬੀਣ ਕੀਤੀ ਗਈ ਹੈ। ਉਹਨਾਂ ਨੂੰ ਉੱਥੋਂ ਕੀ ਮਿਲਿਆ, ਉਹਨਾਂ ਦੇ ਹੱਥ ਕੀ ਲੱਗਾ, ਇਹਦੇ ਬਾਰੇ ਤਾਂ ਆਪਾਂ ਨੂੰ ਪਤਾ ਨਹੀਂ ਗਾ, ਨਾ ਕੋਈ ਜਾਣਕਾਰੀ ਉਹਨਾਂ ਨੇ ਦਿੱਤੀ ਆ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਵੀ ਉਹਨਾਂ ਨੇ ਇੱਥੇ ਆ ਕੇ ਆਪਦੀ ਇਨਕੁਆਇਰੀ ਕੀਤੀ ਆ ਤੇ ਹੁਣ ਉਹ ਇਨਕੁਆਇਰੀ ਤੋਂ ਬਾਅਦ ਕੀ ਬਣੂਗਾ ਕੁਝ ਕਹਿ ਨਹੀਂ ਸਕਦੇ। ਪਰ ਉੱਦਾਂ ਇਸ ਜੱਜ ਦੇ ਵੱਲੋਂ, ਯਸ਼ਵੰਤ ਵਰਮਾ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੈਨੂੰ ਫਸਾਇਆ ਗਿਆ ਤੇ ਮੇਰੇ ਪਰਿਵਾਰ ਨੇ ਜਾਂ ਮੈਂ ਇੱਥੇ ਕੋਈ ਨੋਟ ਨਹੀਂ ਦੇਖਿਆ, ਨਾ ਸੜਿਆ ਨੋਟ ਦੇਖਿਆ, ਨਾ ਅੱਧ ਸੜਿਆ ਨੋਟ ਦੇਖਿਆ ਤੇ ਨਾ ਪੂਰਾ ਨੋਟ ਦੇਖਿਆ। ਉਹ ਕਹਿੰਦੇ ਜੀ ਕਿ ਅਸੀਂ ਤਾਂ ਆਪ ਸਿਰਫ ਵੀਡੀਓ ਦੇ ਵਿੱਚ ਹੀ ਦੇਖਿਆ ਤੇ ਪਤਾ ਨਹੀਂ ਕਿਉਂ ਇਹ ਕਿੱਥੋਂ ਕਿਵੇਂ ਲਿਆਂਦੇ ਗਏ ਤੇ ਕੀ ਕੁਝ ਕੀਤਾ ਗਿਆ। ਤੇ ਉਸ ਤੋਂ ਅਗਲੀ ਇੱਕ ਮਹੱਤਵਪੂਰਨ ਗੱਲ ਇਹ ਆ ਵੀ ਲੰਘੇ ਕੱਲ੍ਹ ਚੰਡੀਗੜ੍ਹ ਦੀ ਬਾਰ ਐਸੋਸੀਏਸ਼ਨ ਦੇ ਮੈਂਬਰਾਂ ਦੇ ਵੱਲੋਂ ਧਰਨਾ ਦਿੱਤਾ ਗਿਆ। ਉਹ ਕਹਿੰਦੇ ਬਿਲਕੁਲ ਵੀ ਇਹ ਸਾਡੇ ਵਾਲੇ ਪਾਸੇ ਇਹਨੂੰ ਟਰਾਂਸਫਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਆ ਕਿ ਇਸ ਜੱਜ ਦਾ, ਯਸ਼ਵੰਤ ਵਰਮਾ ਦਾ, ਤੇ ਕਹਿੰਦੇ ਜੀ ਤਬਾਦਲਾ ਜਿਹੜਾ ਉਹ ਟਰਾਂਸਫਰ ਆ ਜਿਹੜੀ, ਤੇ ਉਹ ਅਸੀਂ ਕਰ ਦਿੰਦੇ ਇੱਧਰਲੇ ਪਾਸੇ, ਯਾਨੀ ਕਿ Allahabad high court. Allahabad high court ਵਾਲਿਆਂ ਨੇ ਕਿਹਾ ਵੀ ਇਹੋ ਜਿਹੇ ਜੱਜ ਦੀ ਸਾਡੀ ਇੱਥੇ ਹਾਈ ਕੋਰਟ ਦੇ ਵਿੱਚ ਬਿਲਕੁਲ ਲੋੜ ਨਹੀਂ ਗੀ। ਉੱਥੋਂ ਦੇ ਵਕੀਲਾਂ ਨੇ ਪ੍ਰਦਰਸ਼ਨ ਕੀਤਾ। ਉਹ ਕਹਿੰਦੇ ਵੀ ਜੇਕਰ ਸਾਡੇ ਵਾਲੇ ਪਾਸੇ ਇਹਨੂੰ ਭੇਜਿਆ ਤਾਂ ਕਹਿੰਦੇ ਜੀ ਅਸੀਂ ਹੜਤਾਲ ਸ਼ੁਰੂ ਕਰ ਦੇਣੀ ਹੈ।
ਜੀ ਟਹਿਣਾ ਸਾਹਿਬ, ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ, ਉਹਨਾਂ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਹੈ।
ਹਾਂ ਬਿਲਕੁਲ ਜੀ, ਨਰਾਇਣ ਸਿੰਘ ਚੌੜਾ 3.5 4 ਮਹੀਨੇ ਜੇਲ੍ਹ ਦੇ ਵਿੱਚ ਰਿਹਾ ਤੇ ਹੁਣ ਉਹਨੂੰ ਜ਼ਮਾਨਤ ਮਿਲ ਗਈ ਆ। ਨਿਯਮਾਂ ਦੇ ਮੁਤਾਬਕ ਜ਼ਮਾਨਤ ਮਿਲੀ ਆ। ਤੇ ਨਰਾਇਣ ਸਿੰਘ ਚੌੜਾ ਦੇ ਬਾਰੇ ਆਪਾਂ ਜਾਣਦੇ ਹੀ ਹਾਂ ਜੀ ਕਿ ਇਹ ਉਹ ਬੰਦਾ ਜਿਹਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਸੁਖਬੀਰ ਸਿੰਘ ਬਾਦਲ ਧਾਰਮਿਕ ਸਜ਼ਾ ਦਾ ਭੁਗਤਾਨ ਕਰ ਰਹੇ ਆ ਤੇ ਚੋਲਾ ਪਾ ਕੇ ਤੇ ਹੱਥ ਦੇ ਵਿੱਚ ਬਰਛਾ ਫੜ ਕੇ ਤੇ ਬੈਠੇ ਆ, ਤੇ ਉਸ ਵੇਲੇ ਗੋਲੀ ਚਲਾਈ ਗਈ ਸੀ। ਗੋਲੀ ਨਹੀਂ ਵੱਜੀ, ਪਰ ਉਸ ਤੋਂ ਬਾਅਦ ਬੜਾ ਕੁਝ ਮੀਡੀਆ ਦੇ ਵਿੱਚ ਆਇਆ। ਫਿਰ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ ਨਰਾਇਣ ਸਿੰਘ ਚੌੜਾ ਨੂੰ। ਉਮਰ ਇਹਦੀ 17 ਤੋਂ ਉੱਤੇ ਆ। ਸੋ ਹੁਣ ਪੁਲਿਸ ਨੇ ਗੱਲ ਕਹੀ ਆ ਵੀ ਅਸੀਂ ਜਿਹੜੀ ਜਿਹੜੀ ਵੀ ਜਾਂਚ ਪੜਤਾਲ ਕਰਨੀ ਸੀ, ਉਹ ਜਾਂਚ ਪੜਤਾਲ ਭਾਈ ਅਸੀਂ ਮੁਕੰਮਲ ਕਰ ਲਈ ਆ ਤੇ ਇਸ ਕਰਕੇ ਅਦਾਲਤ ਦੇ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਦੇ ਦਿੱਤੀ ਗਈ ਆ। ਹੁਣ ਚੌੜਾ ਦੇ ਬਾਹਰ ਆਉਣ ਤੋਂ ਬਾਅਦ ਕੋਈ ਸਿਆਸੀ ਗੱਲਾਂ ਹੋਣਗੀਆਂ, ਕਈ ਨਹੀਂ ਵੀ ਹੋਣਗੀਆਂ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਬਣ ਜਾਣੀਆਂ। ਸੋ ਦੇਖਦੇ ਕੀ ਬਣਦਾ ਵੀ ਹੁਣ ਇਹ ਅਕਾਲੀ ਦਲ ਦੇ ਉੱਤੇ ਕੀ ਟਿੱਪਣੀਆਂ ਕਰਦੇ ਆ, ਜਾਂ ਇਹਨਾਂ ਦੇ ਬਾਰੇ ਪਰਿਵਾਰਕ ਮੈਂਬਰ ਕੀ ਦੱਸਦੇ ਆ, ਜਾਂ ਇਹ ਹੁਣ ਕਿਹੜੀ ਪਾਰਟੀ ਦੇ ਬਾਰੇ ਗੱਲ ਕਰਦੇ, ਜਾਂ ਅਕਾਲੀ ਦਲ ਇਹਨਾਂ ਦੇ ਪ੍ਰਤੀ ਕੀ ਟਿੱਪਣੀ ਕਰਦਾ, ਇਹ ਹੁਣ ਸਮਾਂ ਦੱਸੂਗਾ ਜੀ।
ਜੀ ਤੇ ਟਹਿਣਾ ਸਾਹਿਬ, ਸ਼੍ਰੋਮਣੀ ਕਮੇਟੀ ਦੇ ਬਜਟ 'ਚ ਜਥੇਦਾਰਾਂ ਨੂੰ ਫਾਰਗ ਕਰਨ ਦੇ ਮਤੇ ਰੱਦ ਕਰਨ ਦੀ ਮੰਗ ਕੀਤੀ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਹੈਗਾ ਇੱਕ ਮਤਾ ਜਿਹੜੇ ਪਾਏ ਗਏ ਸੀ ਪਿਛਲੇ ਦਿਨੀ, ਉਹ ਕਹਿੰਦੇ ਜੀ ਕਿ ਰੱਦ ਕੀਤੇ ਜਾਣ ਤੇ ਇਹਦੇ ਬਾਰੇ ਕਹਿੰਦੇ ਜੀ ਵੱਡੇ ਪੱਧਰ ਦੇ ਉੱਤੇ ਕਾਰਵਾਈ ਹੋਵੇ। ਲੰਘੇ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 4 ਮੈਂਬਰ ਜਿਹੜੇ ਕਿ ਬਾਦਲ ਦਲ ਦੇ ਨਹੀਂ ਆ, ਉਹਨਾਂ ਦੇ ਵੱਲੋਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਹ ਗੱਲ ਕਹੀ ਗਈ ਆ ਵੀ ਜਿਹੜਾ 28 ਤਰੀਕ ਨੂੰ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੋਣਾ, ਉਹਦੇ ਵਿੱਚ ਉਹ ਫੈਸਲੇ ਰੱਦ ਕੀਤੇ ਜਾਣ ਜਿਹੜੇ ਫੈਸਲਿਆਂ ਦੇ ਵਿੱਚ ਤਿੰਨੇ ਜਥੇਦਾਰਾਂ ਨੂੰ ਹਟਾਇਆ ਗਿਆ, ਯਾਨੀ ਕਿ ਗਿਆਨੀ ਸੁਲਤਾਨ ਸਿੰਘ, ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪਿਛਲੇ ਦਿਨੀ ਜਥੇਦਾਰੀ ਤੋਂ ਹਟਾਏ ਗਏ ਸੀ, ਇਹਨਾਂ ਤਿੰਨਾਂ ਨੂੰ ਹਟਾਉਣ ਵਾਲੇ ਫੈਸਲੇ ਰੱਦ ਕੀਤੇ ਜਾਣ। ਇਹਨਾਂ ਨੇ ਮੰਗ ਪੱਤਰ ਦੇ ਵਿੱਚ ਇਹ ਗੱਲ ਕਹੀ ਆ। ਹਾਲਾਂਕਿ ਮੈਨੂੰ 100 ਦੇ ਵਿੱਚੋਂ 100% ਹੀ ਇਸ ਗੱਲ ਦੀ ਆਸ ਹੈ ਵੀ ਇਉਂ ਤਾਂ ਨਹੀਂ ਹੋਊਗਾ, ਕਿਉਂਕਿ ਜੋ ਹਟਾਏ ਗਏ ਆ ਉਹ ਹੁਣ ਕਿਸੇ ਦੇ ਕਹਿਣ ਦੇ ਉੱਤੇ ਜਾਂ ਸ਼ਰੀਕਾਂ ਦੇ ਕਹਿਣ ਦੇ ਉੱਤੇ ਉਹ ਦੁਬਾਰਾ ਤਾਂ ਨਹੀਂ ਲੈ ਕੇ ਆਉਣਗੇ, ਪਰ ਇਹਨਾਂ ਨੇ ਆਪਣਾ ਮੰਗ ਪੱਤਰ ਜ਼ਰੂਰ ਦਿੱਤਾ ਜੀ।
ਜੀ ਟਹਿਣਾ ਸਾਹਿਬ, ਪਾਸਟਰ ਬਲਜਿੰਦਰ ਦਾ ਨਾਂ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਕਹਿੰਦੇ ਕਿ ਉਹ ਜਿਹੜੀ ਵੀਡੀਓ ਸਾਹਮਣੇ ਆਈ ਸੀ ਜਿਹਦੇ ਵਿੱਚ ਉਹ ਇੱਕ ਔਰਤ ਦੇ ਉੱਪਰ ਵੀ ਹੱਥ ਚੁੱਕ ਰਿਹਾ ਹੈ, ਕੁਝ ਇੱਕ ਮੁੰਡਿਆਂ ਨੂੰ ਵੀ ਚਪੇੜਾਂ ਮਾਰ ਰਿਹਾ ਹੈ। ਇਸ ਮਾਮਲੇ ਦੇ ਵਿੱਚ ਜਿਹੜੀ ਪੀੜਤ ਔਰਤ ਹੈ ਉਹ ਮਹਿਲਾ ਕਮਿਸ਼ਨ ਦੇ ਅੱਗੇ ਪੇਸ਼ ਹੋਈ ਹੈ ਜੀ ਜਾਂ ਹੋਰ ਕੋਈ ਮਾਮਲਾ ਹੈ?
ਹਾਂ ਹਾਂ ਬਿਲਕੁਲ ਜੀ, ਇਹ ਉਹੀ ਮਾਮਲਾ ਹੈਗਾ ਜਿਹੜੀ ਉਹ ਔਰਤ ਜਿਹਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਵੀ ਇਸ ਪਾਸਟਰ ਦੇ ਵੱਲੋਂ ਮੈਨੂੰ ਕੈਬਨ ਦੇ ਵਿੱਚ ਬੁਲਾ ਕੇ ਮੇਰੇ ਨਾਲ ਵਧੀਕੀ ਕੀਤੀ ਗਈ ਆ, ਮੇਰੇ ਨਾਲ ਐ ਐ ਜ਼ਿਆਦਤੀ ਹੋਈ ਆ, ਉਹੀ ਗੱਲ ਹੈ ਇਹ। ਉਸੇ ਪਤਾ ਲੱਗਾ ਜੀ ਕਿ ਔਰਤ ਦੇ ਵੱਲੋਂ ਤੇ ਹੁਣ ਮਹਿਲਾ ਕਮਿਸ਼ਨ, ਕੌਮੀ ਮਹਿਲਾ ਕਮਿਸ਼ਨ ਦੇ ਮੂਹਰੇ ਪੇਸ਼ ਹੋਇਆ ਗਿਆ, ਇਹ ਜਾਣਕਾਰੀ ਸਾਹਮਣੇ ਆਈ ਆ। ਸੋ ਦੇਖਦੇ ਭਾਈ ਕੀ ਬਣਦਾ, ਪਰ ਇਸ ਪਾਸਟਰ ਦੇ ਵਿਵਾਦ ਨਵੇਂ ਨਹੀਂ ਹੈਗੇ, ਇਸ ਪਾਸਟਰ ਦੇ ਵਿਵਾਦ ਪੁਰਾਣੇ ਆ। ਕਦੇ ਕੋਈ ਵਿਵਾਦ ਇਹਦਾ ਸਾਹਮਣੇ ਆਉਂਦਾ, ਕਦੇ ਕੋਈ ਵਿਵਾਦ ਸਾਹਮਣੇ ਆਉਂਦਾ। ਆ ਪਿਛਲੇ ਦਿਨੀ ਇੱਕ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਸੀ। ਉਸ ਵੀਡੀਓ ਦੇ ਵਿੱਚ ਇਹ ਆਪਦੇ ਮੇਰਾ ਖਿਆਲ ਚੰਡੀਗੜ੍ਹ ਵਾਲੇ ਦਫ਼ਤਰ ਦੇ ਵਿੱਚ ਤੇ ਇੱਕ ਔਰਤ ਦੇ ਤੇ ਚਪੇੜ ਮਾਰਦਾ, ਇੱਕ ਬੰਦੇ ਦੇ ਵਿੱਚ ਚਪੇੜਾਂ ਮਾਰਦਾ। ਉਹਦਾ ਕਾਰਨ ਕਹਿੰਦੇ ਇਹ ਦੱਸਿਆ ਗਿਆ ਵੀ ਭਾਈ ਉਹ ਜਿਹੜੀ ਔਰਤ ਆ ਉਹ ਆਪਦੀ ਇੱਕ ਭੈਣ ਨੂੰ ਇੱਥੇ ਚਰਚ ਦੇ ਵਿੱਚ ਆਉਣ ਤੋਂ ਰੋਕਦੀ ਸੀ, ਜਿਹਦੇ ਕਰਕੇ ਇਹਨੇ ਚਪੇੜਾਂ ਮਾਰੀਆਂ। ਤੇ ਹੁਣ ਉਸ ਔਰਤ ਦਾ ਵੀ ਪਤਾ ਲੱਗ ਗਿਆ ਵੀ ਇਹ ਔਰਤ ਕੌਣ ਹੈ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ। ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।